ਮੇਰੀ ਇਹੋ ਹੀ ਬੇਨਤੀ ਹੈ ਵੀ ਖਵਾਓ ਤਾਂ ਚੰਗਾ ਖਵਾਓ। ਘਰੇ ਨਹੀਂ ਬਣਾ ਸਕਦੇ ਤਾਂ ਜਿੱਥੇ ਤੁਹਾਨੂੰ ਮਨ ਨੂੰ ਤਸੱਲੀ ਹੈ ਵੀ ਇੱਥੇ ਘਰ ਦਾ ਵਧੀਆ ਬਣਦਾ। ਮੈਂ ਕਹਿੰਦੀ ਮੈਂ ਮੈਂ ਚੀਜ਼ਾਂ ਬਣਾਉਣੀ ਆ, ਜਿਹਦੇ ਕੋਲੇ ਸਮਾਂ ਹੈਗਾ ਮੇਰੇ ਕੋਲੇ ਆਓ। ਮੈਂ ਸਵੇਰੇ ਆ ਜਾਓ, ਸ਼ਾਮ ਨੂੰ ਆ ਜਾਓ, ਸ਼ਾਮ ਨੂੰ ਆ ਜਾਓ ਪੰਜ ਵਜੇ, ਛੇ ਵਜੇ। ਮੈਂ ਸਾਹਮਣੇ ਧਾਰਾਂ ਚੋਂ, ਸਾਹਮਣੇ ਕੜਾਹੇ 'ਚ ਦੁੱਧ ਪਾਊਂ, ਸਾਹਮਣੇ ਖੋਆ ਬਣਾਊਂ, ਸਾਹਮਣੇ ਬਰਫੀ ਬਣਾ ਕੇ ਕੱਟ ਕੇ ਦੇ
ਹਾਂ। ਹੂੰ।
ਦੇਊਂ ਉਹੀ ਪੰਜ ਸੌ ਨੂੰ।
ਰੇਟ ਉਹੀ। ਕੋਈ ਬੰਦਾ ਵੈਸੇ ਆਪਣੀ ਰੈਸਪੀ ਦੱਸਦਾ ਨਹੀਂ ਹੁੰਦਾ, ਥੋੜ੍ਹੀ ਜਿਹੀ ਇੱਕ ਜੇ ਤੁਸੀਂ ਦੱਸਣੀ ਚਾਹੋ ਕਿ ਜਿਹੜੀਆਂ ਪਿੰਨੀਆਂ ਜੇ ਕਿਸੇ ਨੇ ਘਰੇ ਬਣਾਉਣੀਆਂ ਹੋਣ ਜਾਂ ਪਿੰਨੀ ਜਾਂ ਪੰਜੀਰੀ, ਤਾਂ ਉਹ ਕਿਵੇਂ ਬਣ ਸਕਦੀ?
ਬੇਟਾ ਪੰਜੀਰੀ ਤਾਂ ਦੇਖੋ ਘਿਓ ਲੈ ਲਓ, ਆਟਾ ਲੈ ਲਓ, ਭੁੰਨ ਲਓ, ਉਹ 'ਚ ਖੰਡ ਪਾ ਲਓ, ਡਰਾਈ ਫਰੂਟ ਪਾ ਲਓ, ਉਹਦੇ ਵਿੱਚ ਜਿਵੇਂ ਗੂੰਦ ਆ ਗਈ, ਕਮਰ ਕਸ ਆ ਗਈ, ਪਾਠਾ ਆ ਗਿਆ, ਇੱਦਾਂ ਦੀਆਂ ਚੀਜ਼ਾਂ ਜੋ ਜੋ ਤੁਹਾਨੂੰ ਜ਼ਰੂਰਤ ਅਨੁਸਾਰ, ਉਹ ਹਰ ਇੱਕ ਲੇਡੀ ਨੂੰ, ਪੁਰਾਣੀਆਂ ਨੂੰ ਪਤਾ ਹੈ ਵੀ ਕਮਰ ਕਸ ਜਾਂ ਪਾਠਾ ਜਾਂ ਗੂੰਦ ਇਹ ਕਾਹਦੇ ਲਈ ਚੰਗੀਆਂ ਨੇ, ਇਹ ਚੀਜ਼ਾਂ ਪਾ ਲਓ, ਬਣਾ ਲਓ।
ਹੂੰ। ਹਾਂ। ਹੂੰ।
ਜੇ ਅਲਸੀ ਦੀਆਂ ਪਿੰਨੀਆਂ ਬਣਾਉਣੀਆਂ, ਉਹ 'ਚ ਗੁੜ ਪੈਂਦਾ,
ਹੂੰ।
ਉਹਦੇ ਵਿੱਚ ਘਿਓ ਪੈਂਦਾ ਦੇਸੀ, ਉਹਦੇ ਵਿੱਚ ਅਲਸੀ ਗ੍ਰਾਈਂਡ ਕਰਕੇ ਪਾ ਲਓ। ਜੇ ਤੁਹਾਡਾ ਮਨ ਮੰਨਦਾ ਤਾਂ ਕਿੱਲੋ ਅਲਸੀ 'ਚ ਸੌ ਗ੍ਰਾਮ ਆਟਾ ਪਾ ਲਓ, ਉਹ ਤੁਹਾਡੀ ਇੱਛਾ,
ਹੂੰ। ਆਪਦੇ ਅਨੁਸਾਰ ਜੋ ਮਰਜ਼ੀ ਪਾ ਲਓ, ਸਵਾਦ ਅਨੁਸਾਰ ਪਾ ਲਓ।
ਆਪਦੇ ਸਵਾਦ ਅਨੁਸਾਰ ਪਾ ਲਓ ਜਿਹੜੀ ਚੀਜ਼ ਜੇ ਕੋਈ ਬਣਾਉਣਾ ਚਾਹੁੰਦਾ।
ਅਲਸੀ, ਅੱਛਾ ਇੱਕ ਦੱਸੋ, ਅਲਸੀ ਖਾਣੀ ਕਦੋਂ ਕਦੋਂ ਚਾਹੀਦੀ? ਕਹਿੰਦੇ ਨਾ ਵੀ ਇਹ ਗਰਮ ਵੀ ਹੁੰਦੀ ਹੈ, ਸਰਦੀ 'ਚ ਖਾਓ, ਗਰਮੀ 'ਚ ਨਾ ਖਾਓ।
ਬੇਟਾ ਅਲਸੀ ਗਰਮ ਨਹੀਂ ਹੁੰਦੀ, ਅਲਸੀ ਤੁਹਾਡਾ ਖੂਨ ਨਹੀਂ ਗਾੜਾ ਹੋਣ ਦਿੰਦੀ।
ਇਹ ਖਾਣੀ ਕਿੰਨੀ ਕੁ ਚਾਹੀਦੀ ਡੇਲੀ ਜੀ?
ਅਲਸੀ ਤੁਹਾਡੀ ਫਾਈਬਰ। ਅਲਸੀ ਦੀ ਤੁਸੀਂ ਇੱਕ ਪਿੰਨੀ ਸੁਬਾਹ ਖਾ ਲਓ, ਇੱਕ ਜੇ ਤੁਹਾਨੂੰ ਜ਼ਿਆਦਾ ਮਨ ਮੰਨਦਾ ਤਾਂ ਇੱਕ ਸ਼ਾਮ ਨੂੰ ਖਾ ਲਓ, ਨਹੀਂ ਸੁਬਾਹ ਇੱਕ ਪਿੰਨੀ ਐਡੀ ਖਾ ਲਓ, ਲੋੜ ਨਹੀਂ ਪੈਂਦੀ ਦੁਬਾਰਾ ਖਾਣ ਦੀ।
ਹੂੰ।
ਸਾਲ ਦੇ ਵਿੱਚ ਤਿੰਨ ਮਹੀਨੇ ਜ਼ਰੂਰ ਖਾਓ, ਜਦੋਂ ਮਰਜ਼ੀ ਖਾ ਲਓ, ਪਰ ਸਾਲ 'ਚ ਤਿੰਨ ਮਹੀਨੇ ਜ਼ਰੂਰ ਖਾਓ, ਨੱਬੇ ਦਿਨ ਖਾਓ ਹੀ ਖਾਓ,
ਅਲਸੀ। ਹੂੰ।
ਤਾਂ ਕਿ ਜਿਹੜੇ ਤੁਹਾਡੇ ਸਰੀਰ ਦੇ ਅੰਦਰਲੇ ਰੋਗ ਨੇ ਕਾਫੀ ਹੱਦ ਤੱਕ ਉਹ ਰੋਗ ਨੇ ਜਿਹੜੇ ਅਲਸੀ ਦੂਰ ਕਰਦੀ ਹੈ।
ਦੂਰ ਕਰਦੀ, ਇਹ ਤੰਦਰੁਸਤ ਰੱਖਦੀ। ਤੇ ਵੈਸੇ ਉਹ ਤੋਂ ਇਲਾਵਾ ਹੁਣ ਜਿਹੜਾ ਦੁੱਧ ਤੁਹਾਡੇ ਕੋਲ ਹੁੰਦਾ ਇਹਨਾਂ ਦਾ, ਉਹ ਕਿੱਥੇ ਸੇਲ ਹੁੰਦਾ?
ਹਾਂਜੀ,
ਕਿਉਂਕਿ ਇਹ ਵੈਸੇ ਜਿਹੜੇ ਸੈੱਲ ਹੁੰਦੇ ਆਪਣੇ ਬੁਖਾਰ ਦੇ ਵਿੱਚ।
ਨਹੀਂ ਹਾਂ, ਬੁਖਾਰ ਦੇ ਸੈੱਲ ਵਾਲੇ ਲੈ ਜਾਂਦੇ, ਅਸੀਂ ਸੌ ਰੁਪਏ ਕਿੱਲੋ ਦਿੰਦੇ ਹਾਂ ਦੁੱਧ।
ਹਾਂ।
ਤੇ ਜ਼ਿਆਦਾ ਜਿਵੇਂ ਹੁਣ ਮੈਨੂੰ ਹਜੇ ਫਿਲਹਾਲ ਜਿੰਨੀ ਦੇਰ ਮੈਂ ਗੁੜ ਚੀਜ਼ ਦਾ ਨਹੀਂ ਸ਼ੁਰੂ ਕਰਦੀ, ਉਨੀ ਦੇਰ ਤਾਂ ਜਦੋਂ ਮੈਂ ਖੋਆ ਬਣਾਉਂਦੀ ਹਾਂ ਸਾਰੇ ਖੋਏ ਦੇ ਵਾਲੇ ਦੁੱਧ ਦੇ ਵਿੱਚ ਹੀ ਪਾ ਦਿੰਦੀ ਹਾਂ, ਜਿਹੜਾ ਦੋ ਚਾਰ ਕਿੱਲੋ ਪੰਜ ਕਿੱਲੋ ਹੁੰਦਾ।
ਹਾਂ। ਹੂੰ।
ਤੇ ਜਾਂ ਮੈਂ ਘਰੇ ਵੀ ਵਰਤ ਲੈਂਦੇ ਹਾਂ ਅਸੀਂ ਚਾਹ ਪਾਣੀ 'ਚ, ਅਸੀਂ ਜ਼ਿਆਦਾ ਬੱਕਰੀਆਂ ਦਾ ਪੀ ਕੇ ਖੁਸ਼।
ਹੂੰ।
ਜਾਂ ਕਈ ਵਾਰੀ ਕਿਸੇ ਦਾ ਆ ਜਾਂਦਾ ਵੀ ਸਾਨੂੰ ਘਿਓ ਬਣਾ ਕੇ ਦੇ ਦਿਓ, ਤਾਂ ਮੈਂ ਉਹਦਾ ਥੋੜ੍ਹਾ ਘਣਾ ਘਿਓ ਪਹਿਲਾਂ ਬਣਾ ਕੇ ਦਿੰਦੀ ਸੀ, ਪਰ ਜਿੱਦੇ ਮੇਰਾ ਗੁੜ ਚੀਜ਼ ਦਾ ਸ਼ੁਰੂ ਹੋ ਗਿਆ ਉਹਦੇ ਮੇਰੇ ਸਾਰੇ ਆਰਡਰ ਬੰਦ ਹੋਣਗੇ।
ਹਾਂ। ਹਾਂ। ਹਾਂ।
ਮੈਂ ਇਕੱਲੀ ਗੁੜ ਚੀਜ਼ 'ਤੇ ਹੀ ਕੰਮ ਕਰੂੰ। ਬੱਕਰੀਆਂ ਦਾ ਖੋਆ ਮੇਰਾ ਉਹ ਮੱਝਾਂ ਅਤੇ ਗਾਵਾਂ ਦਾ ਹੋਊਗਾ, ਘਿਓ ਵੀ ਮੈਂ ਮੱਝਾਂ ਅਤੇ ਗਾਵਾਂ ਦਾ ਹੀ ਸੇਲ ਕਰੂੰਗੀ।
ਹਾਂ।